ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Punjab Tak, ਮੈਂ ਹਾਂ ਮਨੀਸ਼ ਕੌਸ਼ਲ। Bikram Majithia ਨੂੰ ਸਿੱਟ ਵੱਲੋਂ ਜਾਰੀ ਕੀਤੇ ਗਏ ਅੱਜ 6ਵੇਂ ਸਮਨ ਤੇ ਨਵੀਂ ਡੇਟ ਜਿਹੜੀ ਹੈਗੀ ਹੈ ਸਿੱਟ ਵੱਲੋਂ ਉਹਨਾਂ ਨੂੰ ਦਿੱਤੀ ਜਾਊਗੀ। ਅੱਜ ਹਾਈ ਅਧਿਕਾਰੀਆਂ ਦੀ ਚੰਡੀਗੜ੍ਹ ਮੀਟਿੰਗ ਹੋਣ ਦੇ ਕਾਰਨ ਅੱਜ ਪੁਲਿਸ ਅਧਿਕਾਰੀਆਂ ਵੱਲੋਂ ਜਿਹੜੀ ਸਿੱਟ ਬਣਾਈ ਗਈ ਹੈ, ਉਹਨਾਂ ਵੱਲੋਂ ਮੈਸੇਜ ਭੇਜਿਆ ਗਿਆ ਹੈ ਕਿ ਜਿਹੜੀ ਤੁਹਾਨੂੰ ਨਵੀਂ ਡੇਟ ਜਲਦੀ ਭੇਜੀ ਜਾਏਗੀ ਤੇ ਦੁਬਾਰਾ ਜਿਹੜਾ ਹੈਗਾ ਤੁਹਾਨੂੰ ਨਵੀਂ ਡੇਟ ਤੇ ਸਿੱਟ ਦੇ ਸਾਹਮਣੇ ਪੇਸ਼ ਹੋਣਾ ਪਏਗਾ। ਇਹਦੇ 'ਚ ਤੁਹਾਨੂੰ ਦੱਸ ਦਈਏ ਕਿ ਕਾਂਗਰਸ ਸਰਕਾਰ ਦੇ ਟਾਈਮ NDPC act ਦੇ ਤਹਿਤ ਜਿਹੜੀ ਚੰਨੀ ਸਰਕਾਰ ਨੇ ਪਰਚਾ ਜਿਹੜਾ ਸੀਗਾ Bikram Majithia ਦੇ ਉੱਤੇ ਦਰਜ ਕੀਤਾ ਸੀ NDPC act ਦੇ ਤਹਿਤ, ਤੇ ਵਿਧਾਨ ਸਭਾ ਚੋਣਾਂ ਜਿਹੜੀਆਂ 2022 'ਚ ਹੋਈਆਂ ਸੀਗੀਆਂ, ਉਸ ਤੋਂ ਬਾਅਦ Bikram Majithia ਨੇ ਅਦਾਲਤ ਦੇ ਵਿੱਚ ਆਤਮ ਸਮਰਪਣ ਕੀਤਾ ਸੀ ਤੇ ਕਈ ਮਹੀਨੇ Bikram Majithia ਜੇਲ੍ਹ 'ਚ ਰਹੇ। ਉਸ ਤੋਂ ਬਾਅਦ ਅਦਾਲਤ ਤੋਂ ਜ਼ਮਾਨਤ ਮਿਲਣ ਤੋਂ ਬਾਅਦ ਜਦੋਂ ਬਾਹਰ ਆਏ ਤਾਂ ਇੱਕ ਸਿੱਟ ਬਣਾਈ ਗਈ ਤੇ ਜਿਹੜੀ ਕਿ NDPC act ਦੇ ਤਹਿਤ Bikram Majithia ਤੋਂ ਪੁੱਛਗਿੱਛ ਸਮੇਂ-ਸਮੇਂ ਤੇ ਕਰਦੀ ਰਹੀ ਹੈ। ਇਸ ਤੋਂ ਪਹਿਲਾਂ ਜਿਹੜੀ ਸਿੱਟ ਬਣਾਈ ਗਈ ਸੀਗੀ, ਉਸ ਨੇ 3 ਵਾਰ Bikram Majithia ਨੂੰ ਸੰਮਨ ਕੀਤੇ ਸੀਗੇ ਤੇ ਉਹਦੇ ਵਿੱਚੋਂ 2 ਵਾਰ ਉਹ ਉਸ ਪਹਿਲੀ ਸਿੱਟ ਦੇ ਮੂਹਰੇ ਪੇਸ਼ ਹੋਏ ਸੀ। ਤੇ ਹੁਣ ਜਿਹੜੀ ਇਹ ਨਵੀਂ ਸਿੱਟ ਬਣੀ ਹੈ, ਨਵੀਂ ਕਮੇਟੀ ਬਣੀ ਹੈ, ਜਿਹਦੇ 'ਚ DIG Bhullar, SSP Varun Sharma, DSP, SP ਤੇ ਕੁਝ ਹੋਰ ਜਿਹੜੇ ਇੰਸਪੈਕਟਰ ਰੈਂਕ ਦੇ ਪੁਲਿਸ ਅਧਿਕਾਰੀ ਇਸ ਸਿੱਟ ਦੇ ਵਿੱਚ ਮੌਜੂਦ ਨੇ, ਤੇ ਇਹਨਾਂ ਵੱਲੋਂ ਵੀ 3 ਸੰਮਨ ਜਿਹੜੇ ਹੈਗੇ Bikram Majithia ਨੂੰ ਜਾਰੀ ਕੀਤੇ ਗਏ ਹੈ। ਇਹਦੇ 'ਚ ਵੀ ਉਹਨਾਂ ਕੋਲ ਉਹ 2 ਵਾਰ ਪੇਸ਼ ਹੋ ਚੁੱਕੇ ਹੈ। ਅੱਜ ਵਾਲੀ ਜਿਹੜੀ ਸੀਗੀ ਉਹ ਮੀਟਿੰਗ ਇਹਨਾਂ ਦੀ ਸਿੱਟ ਦੇ ਮੂਹਰੇ ਪੇਸ਼ ਹੋਣ ਵਾਲੀ, ਉਹਦੀ ਨਵੀਂ ਡੇਟ ਅਧਿਕਾਰਿਕ ਤੌਰ ਤੇ ਹਲੇ ਪੁਸ਼ਟੀ ਨਹੀਂ ਹੋਈ ਹੈ, ਲੇਕਿਨ ਅਨਆਫੀਸ਼ੀਅਲੀ ਜਿਹੜਾ ਪਤਾ ਲੱਗਿਆ ਉਹ 25 ਤਰੀਕ ਨੂੰ ਦੁਬਾਰਾ Bikram Majithia ਨੂੰ ਇਸ ਸਿੱਟ ਦੇ ਮੂਹਰੇ ਪੇਸ਼ ਹੋਣ ਵਾਸਤੇ ਬੁਲਾਇਆ ਜਾਏਗਾ। ਹੁਣ ਦੇਖਣਾ ਇਹ ਹੋਏਗਾ ਕਿ ਇਸ ਵਾਰ ਸਿੱਟ Bikram Majithia ਦੇ ਅੱਗੇ ਕੀ ਸਵਾਲ ਰੱਖਦੇ ਹੈ ਤੇ ਉਹਨਾਂ ਦੇ ਕੀ ਜਵਾਬ ਹੋਣਗੇ, ਇਹ ਆਉਣ ਵਾਲਾ ਸਮਾਂ ਦੱਸੇਗਾ। Punjab Tak ਦੇ ਲਈ ਪਟਿਆਲਾ ਤੋਂ ਮਨੀਸ਼ ਕੌਸ਼ਲ।